ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ, the TV NRI ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ। ਹਰ ਇੱਕ ਕੰਪੀਟੀਟਿਵ ਐਗਜ਼ਾਮਸ ਦੇ ਵਿੱਚ ਸਵਾਲ ਜਿਹੜਾ ਬਿਲਕੁਲ ਸਿੱਧਾ ਹੁੰਦਾ ਹੈ, ਪਰ ਉਹਨੂੰ ਪੁੱਛਣ ਦਾ ਢੰਗ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਬੱਚੇ ਉੱਥੇ ਆਣ ਕੇ ਕਨਫਿਊਜ਼ ਹੋ ਜਾਂਦੇ ਆ। ਬੇਸਿਕਲੀ ਚੈੱਕ ਉਹਨਾਂ ਨੇ ਇਹੀ ਕਰਨਾ ਹੁੰਦਾ ਕਿ ਅਸੀਂ ਉਸ ਸਵਾਲ ਨੂੰ ਸਮਝ ਪਾ ਰਹੇ ਹਾਂ ਜਾਂ ਨਹੀਂ ਸਮਝ ਪਾ ਰਹੇ। ਇੱਕ ਸਵਾਲ ਹੈ ਜਿਹੜਾ ਉਹ ਅਕਸਰ ਹੀ ਪੁੱਛਿਆ ਜਾਂਦਾ ਕਿ ਆਪਣੇ ਭਾਵਾਂ ਨੂੰ ਪ੍ਰਗਟਾਉਣ ਦਾ ਸਭ ਤੋਂ ਐਕਿਊਰੇਟ ਸਾਧਨ ਕਿਹੜਾ ਹੈ, ਮਾਧਿਅਮ ਕਿਹੜਾ ਹੈ? ਤਾਂ ਇੱਥੇ ਬੱਚੇ ਕਨਫਿਊਜ਼ ਹੋ ਜਾਂਦੇ ਆ, ਕਿਉਂਕਿ ਸਭ ਤੋਂ ਪਹਿਲਾਂ ਜੇ ਕਹਿ ਲਈਏ ਮੁੱਢ ਕਦੀਮ ਤੋਂ ਗੱਲ ਆਪਣੀ ਰੱਖਣੀ, ਸਾਹਮਣੇ ਵਾਲੇ ਕੋਲ ਆਪਣੀ ਭਾਵਾਂ ਦਾ ਪ੍ਰਗਟਾਅ ਕਰਨਾ ਏ, ਤਾਂ ਸਭ ਤੋਂ ਪਹਿਲਾਂ ਚਿੰਨ੍ਹ, ਇਸ਼ਾਰੇ, ਸੈਨਤਾਂ ਇਹ ਚੀਜ਼ਾਂ ਆਈਆਂ ਸੀ। ਉਸ ਤੋਂ ਬਾਅਦ ਮੌਖਿਕ ਭਾਸ਼ਾ ਆਈ, ਉਸ ਤੋਂ ਕਿਤੇ ਬਾਅਦ ਜਾ ਕੇ ਜਿਹੜੀ ਲਿਖਿਤ ਭਾਸ਼ਾ ਸਾਡੇ ਕੋਲੇ ਪਹੁੰਚੀ ਆ। ਯਾਨੀ ਕਿ ਅਸੀਂ ਕਹਿ ਸਕਦੇ ਹਾਂ ਵੀ ਆਪਣੀ ਗੱਲ ਨੂੰ ਰੱਖਣ ਲਈ ਅਸੀਂ ਸੈਨਤਾਂ, ਇਸ਼ਾਰੇ, ਚਿੰਨ੍ਹ ਕਰਕੇ ਗਾਂਹ ਵਾਲੇ ਨੂੰ ਬਖੂਬੀ ਉਹ ਗੱਲ ਸਮਝਾ ਸਕਦੇ ਹਾਂ। ਦੂਰੋਂ ਵੀ ਅਸੀਂ ਇਸ਼ਾਰਾ ਕਰਦੇ ਹਾਂ ਤਾਂ ਸਾਹਮਣੇ ਵਾਲੇ ਨੂੰ ਸਮਝ ਪੈ ਜਾਂਦੀ ਹੈ। ਪਰ ਜਿੱਥੇ ਗੱਲ ਆਉਂਦੀ ਆ ਕਿ ਇਹ ਬਿਲਕੁਲ ਐਕਿਊਰੇਟ ਸਾਧਨ ਆ ਜਾਂ ਮਾਧਿਅਮ ਆ, ਤਾਂ ਨਹੀਂ, ਇਹ ਆਪਣੇ ਆਪ ਦੇ ਵਿੱਚ ਇਹ ਜਿਹੜੀ ਵਿਧੀ ਆ ਪੂਰਨ ਰੂਪ ਦੇ ਵਿੱਚ ਸੰਚਾਰ ਦਾ ਸਾਧਨ ਨਹੀਂ ਹੈਗੀ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜਿਹੜੇ ਚਿੰਨ੍ਹ, ਇਸ਼ਾਰੇ ਜਾਂ ਸੈਨਤਾਂ ਨੇ, ਜਦੋਂ ਅਸੀਂ ਆਪਣੀ ਗੱਲ ਜਾਂ ਆਪਣੇ ਭਾਵਾਂ ਨੂੰ ਪ੍ਰਗਟਾਉਣ ਦੇ ਲਈ ਸਾਹਮਣੇ ਵਾਲੇ ਕੋਲੇ ਕਰਦੇ ਹਾਂ, ਤਾਂ ਇਹ ਸਾਹਮਣੇ ਵਾਲੇ ਦੀ ਸਮਝਣ ਦੀ ਸਮਰੱਥਾ ਤੇ ਡਿਪੈਂਡ ਕਰਦਾ ਨਾ। ਅਸੀਂ ਇੱਧਰੋਂ ਕੋਈ ਇਸ਼ਾਰਾ ਹੋਰ ਵੇ ਨਾਲ, ਹੋਰ ਕਿਸੇ ਗੱਲ ਦੇ ਤਰੀਕੇ ਨਾਲ ਕਰ ਰਹੇ ਹਾਂ ਤੇ ਸਮਝਣ ਵਾਲਾ ਉਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਰਿਹਾ ਆਪਣੀ ਸਮਰੱਥਾ ਦੇ ਹਿਸਾਬ ਦੇ ਨਾਲ, ਤਾਂ ਉੱਥੇ ਆਣ ਕੇ ਜਿਹੜੀ ਆ ਸਾਡੀ ਗੱਲ ਜੋ ਅਸੀਂ ਰੱਖਣਾ ਚਾਹੁੰਦੇ ਸੀ ਉਹ ਨਹੀਂ ਰੱਖੀ ਗਈ। ਸੈਂਡਰ ਨੇ ਭੇਜਤੀ, ਰਿਸੀਵਰ ਨੇ ਉਹਨੂੰ ਉਸ ਤਰੀਕੇ ਨਾਲ ਨਹੀਂ ਲਿਆ ਜਿਸ ਤਰ੍ਹਾਂ ਜਿਸ ਸੰਦਰਭ ਦੇ ਵਿੱਚ ਸੈਂਡਰ ਨੇ ਭੇਜੀ ਆ। ਯਾਨੀ ਕਿ ਇੱਥੇ ਕਨਫਿਊਜ਼ਨ ਜਿਉਂ ਦੀ ਤਿਉਂ ਬਣੀ ਰਹੇਗੀ। ਸੋ ਬਾਈ ਚਾਂਸ ਆ ਇਹ ਕਿ ਜਿਸ ਵੇ ਦੇ ਨਾਲ ਮੈਂ ਕਹਿਣਾ ਚਾਹ ਰਿਹਾ ਸੀ ਤੇ ਰਿਸੀਵਰ ਨੇ ਉਸੇ ਸੰਦਰਭ ਦੇ ਵਿੱਚ ਉਸ ਨੂੰ ਲਿਆ। ਸੋ ਇਹ ਐਕਿਊਰੇਟ ਸਾਧਨ ਨਹੀਂ ਆ ਚਿੰਨ੍ਹ, ਇਸ਼ਾਰੇ ਜਾਂ ਸੈਨਤਾਂ। ਭਾਸ਼ਾ ਹੀ ਇਕਲੌਤਾ ਸਾਧਨ ਆ ਜਿਹੜੀ ਕਿ ਬਿਲਕੁਲ ਐਕਿਊਰੇਟ ਰੂਪ ਦੇ ਵਿੱਚ ਰਿਸੀਵਰ ਕੋਲੇ ਪਹੁੰਚਦੀ ਆ, ਜਿਸ ਤਰ੍ਹਾਂ ਨਾਲ ਸੈਂਡਰ ਨੇ ਭੇਜੀ ਆ। ਜਿਵੇਂ ਮੈਂ ਆਖ ਲਵਾਂ ਵੀ ਮੈਂ ਕੋਈ ਵੀ ਗੱਲ ਬੋਲ ਕੇ ਜਾਂ ਲਿਖ ਕੇ ਆਖ ਰਹੀ ਆ, ਤਾਂ ਉਹ ਇਸ ਗੱਲ ਦੀ ਤਸੱਲੀ ਹੁੰਦੀ ਆ ਕਿ ਮੈਂ ਜੋ ਵੀ ਬੋਲਿਆ ਏ, ਮੈਂ ਜੋ ਵੀ ਲਿਖਿਆ ਏ, ਉਹ ਇਨ ਬਿਨ ਗਾਂਹ ਵਾਲੇ ਨੇ, ਰਿਸੀਵਰ ਨੇ ਰਿਸੀਵ ਕੀਤਾ ਏ। ਜਦ ਕਿ ਸੈਂਤਾਂ, ਇਸ਼ਾਰਿਆਂ ਤੇ ਚਿੰਨ੍ਹਾਂ ਦੇ ਵਿੱਚੋਂ ਕਨਫਿਊਜ਼ਨ ਬਣੀ ਰਹਿੰਦੀ ਆ ਕਿ ਜਿਸ ਭਾਵ ਦੇ ਨਾਲ ਸੈਂਡਰ ਨੇ ਇਸ ਨੂੰ ਭੇਜਿਆ ਏ, ਉਸ ਭਾਵ ਦੇ ਨਾਲ ਇਨ ਬਿਨ ਸੈਂਡਰ ਨੇ, ਰਿਸੀਵਰ ਨੇ ਰਿਸੀਵ ਕੀਤਾ ਏ ਜਾਂ ਫਿਰ ਨਹੀਂ ਕੀਤਾ। ਸੋ ਬਿਲਕੁਲ ਇਹਦਾ ਐਕਿਊਰੇਟ ਸਾਧਨ ਹੈ ਜਿਹੜਾ ਉਹ ਭਾਸ਼ਾ ਹੀ ਆ। ਭਾਸ਼ਾ ਜਿਹੜੀ ਆ ਕਿਸੇ ਵੀ ਸੱਭਿਅਤਾ ਦਾ ਆਖ ਲਓ ਸਰਮਾਇਆ ਹੁੰਦੀ ਆ, ਧਨ ਦੌਲਤ ਹੁੰਦੀ ਆ। ਸੋ ਇਸ ਦਾ ਜਿਹੜਾ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤਾਂ ਇਸ ਕੋਲ ਆਪਣਾ ਵਿਆਕਰਨ ਹੈ, ਬਹੁਤ ਅਮੀਰ ਭਾਸ਼ਾ ਹੈ ਤੇ ਇਸ ਨੂੰ ਸਮਝਣ ਦੇ ਲਈ, ਇਸ ਨੂੰ ਲਿਖਤ ਦੇ ਰੂਪ ਦੇ ਵਿੱਚ ਸਮਝਣ ਦੇ ਲਈ ਇਸ ਦੀ ਵਿਆਕਰਨ ਨੂੰ ਪੜ੍ਹਨਾ ਬੇਹੱਦ ਜ਼ਰੂਰੀ ਹੈ। ਸੋ ਇਸ ਤਰ੍ਹਾਂ ਦੇ ਸਵਾਲਾਂ ਦੇ ਵਿੱਚ ਕਨਫਿਊਜ਼ ਨਹੀਂ ਹੋਣਾ। ਆਪਣੇ ਭਾਵਾਂ ਨੂੰ ਪ੍ਰਗਟਾਉਣ ਦਾ ਸਭ ਤੋਂ ਬਿਲਕੁਲ ਐਕਿਊਰੇਟ ਸ਼ੁੱਧ ਸਾਧਨ ਜਿਹੜਾ ਹੈਗਾ ਉਹ ਭਾਸ਼ਾ ਹੁੰਦੀ ਹੈ। ਅਗਲੀ ਵੀਡੀਓ ਦੇ ਵਿੱਚ ਹੋਰ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਹੁਣ ਤੱਕ ਲਈ ਸਤਿ ਸ਼੍ਰੀ ਅਕਾਲ ਜੀ।